ਇਸ ਵੀਡੀਓ ਦੇ ਵਿੱਚ ਆਪਣੇ ਘਰੋਂ ਬਾਹਰ ਨਿਕਲਦਾ ਹੋਇਆ ਇੱਕ ਬਜ਼ੁਰਗ ਨਜ਼ਰ ਆ ਰਿਹਾ ਤੇ ਸਾਹਮਣੇ ਇੱਕ ਬੰਦਾ ਜੋ ਕਿ ਰੇਹੜੀ ਕੋਲ ਖੜਾ ਦਿਖਾਈ ਦੇ ਰਿਹਾ। ਉਹ ਬੰਦਾ ਹੁਣ ਇਸ ਬਜ਼ੁਰਗ ਦੇ ਨਾਲ ਅੱਗੇ ਜੋ ਕਰਨ ਵਾਲਾ ਹੈ, ਉਹ ਸੀਨ ਦੇਖ ਤੁਸੀਂ ਗੁੱਸੇ ਨਾਲ ਲਾਲੋ ਲਾਲ ਹੋ ਜਾਵੋਗੇ। ਤਸਵੀਰਾਂ 'ਚ ਤੁਸੀਂ ਦੇਖਿਆ ਕਿ ਕਿਵੇਂ ਇਸ ਬੰਦੇ ਨੇ ਬਜ਼ੁਰਗ ਦਾ ਅਪਮਾਨ ਕੀਤਾ ਹੈ, ਜਿਸ ਦੌਰਾਨ ਬਜ਼ੁਰਗ ਜੋਗਿੰਦਰ ਸਿੰਘ ਧਰਤੀ ਤੇ ਡਿੱਗ ਜਾਂਦਾ ਹੈ, ਜਿਸ ਕਾਰਨ ਉਸ ਦੀ ਦਸਤਾਰ ਵੀ ਲੱਥ ਗਈ ਹੈ ਤੇ ਉਸ ਨੂੰ ਚੁੱਕਣ ਦੀ ਬਜਾਏ ਗੁਆਂਢੀ ਕੁਲਬੀਰ ਸਿੰਘ ਵੱਲੋਂ ਠੇਡਾ ਮਾਰ ਕੇ ਦਸਤਾਰ ਦਾ ਨਿਰਾਦਰ ਵੀ ਕੀਤਾ ਗਿਆ। ਆਖਿਰ ਕੀ ਹੈ ਪੂਰਾ ਮਾਮਲਾ, ਉਹ ਹੁਣ ਸੁਣੋ ਪੀੜਤ ਜੋਗਿੰਦਰ ਸਿੰਘ ਦੇ ਜ਼ੁਬਾਨੀ।
ਬਾਪੂ ਜੀ, ਕੀ ਨਾਮ ਨਾਮ ਕੀ ਹੈ?
ਜੋਗਿੰਦਰ ਸਿੰਘ ਬਿੰਦਰਾ।
ਅੱਛਾ, ਕੀ ਹੋਇਆ ਸੀ ਬਾਪੂ ਜੀ ਤੁਹਾਡੇ ਨਾਲ?
ਹੋਇਆ ਇਹ ਹੈ ਕਿ ਵੀ ਦੀਵਾਲੀ ਤੋਂ ਨੈਕਸਟ ਡੇ ਇਹ ਆਇਆ ਘਰ ਤੇ ਅੰਦਰ ਧੱਕਾ ਮਾਰ ਕੇ ਅੰਦਰ ਆ ਗਿਆ।
ਹਾਂ। ਕੌਣ?
ਇਹ ਮੁੰਡਾ, ਮੁੰਡਾ ਨਹੀਂ ਹੈ, ਸੱਠ ਪੈਂਹਠ ਸਾਲ ਦਾ ਹੈਗਾ।
ਅੱਛਾ ਜੀ। ਹਾਂ ਹਾਂ।
ਤੇ ਬਸ ਊਲ ਜਲੂਲ ਕਰਨ ਲੱਗਾ ਗੱਲਾਂ, ਮੇਰੇ ਨੰਬਰ ਨਹੀਂ ਲੱਗੇ ਫਲਾਣਾ।
ਹੂੰ ਹੂੰ।
ਮੈਂ ਕਿਹਾ ਕ- ਕਦੋਂ ਦੀ ਗੱਲ ਕਰ ਰਹੇ?
ਹਾਂ।
ਕਹਿੰਦੇ ਇਕਾਸੀ ਦੀ।
ਹਾਂ।
ਤੇ ਮੈਂ ਕਿਹਾ ਪਹਿਲਾਂ ਤਾਂ ਨਹੀਂ ਪਤਾ ਲੱਗਿਆ, ਤੇ ਨੰਬਰ ਤਾਂ ਮੈਂ ਤਾਂ ਲਾਏ ਵੀ ਨਹੀਂ।
ਹਾਂ। ਅੱਛਾ।
ਨੰਬਰ ਜਿਹਨੇ ਲਾਏ ਆ, ਬੋਰਡ ਬੈਠਦਾ, ਉਹਨਾਂ ਨੇ ਕੀਤਾ ਸਾਰਾ ਕੰਮ।
ਨਹੀਂ, ਤੁਹਾਡੀ ਕੋਈ ਅਹ, ਦਸਤਾਰ ਵਗੈਰਾ ਧੱਕਾ ਮਾਰਿਆ ਗਿਆ ਤੁਹਾਨੂੰ, ਕੋਈ ਉਤਾਰੀ ਗਈ ਹੈ?
ਮੈਂ ਧੱਕਾ ਮਾਰਿਆ।
ਕਿੰਨ ਕਿੰਨੇ ਕਿੰਨੇ ਕੌਣ ਸੀਗਾ ਬੰਦਾ ਉਹ?
ਹੈਂ ਜੀ,
ਕੌਣ ਸੀਗਾ ਜਿਹਨੇ ਤੁਹਾਨੂੰ ਧੱਕਾ ਮਾਰਿਆ?
ਉਹੀ ਇਸੇ ਨੇ ਮਾਰਿਆ ਨਾ, ਉਹ ਕੁਲ ਕੁਲਬੀਰ ਸਿੰਘ, ਕੁਲਬੀਰ ਸਿੰਘ ਹੈਂ, ਹਾਂ, ਇੱਕ ਘਰ ਛੱਡ ਕੇ।
ਕੌਣ ਆਇਆ, ਕੌਣ ਹੈ? ਗਵਾਂਢੀ ਆ ਕੋਈ ਜਾਂ ਤੁਹਾਡਾ ਮੁੰਡਾ? ਗਵਾਂਢੀ ਆ ਤੁਹਾਡਾ? ਗਵਾਂਢੀ ਆ ਤੁਹਾਡਾ? ਅੱਛਾ, ਗਵਾਂਢੀ ਹੈ।
ਹਾਂ, ਕੁਲ
ਅੱਛਾ, ਤੇ ਕਿਉਂ ਮਾਰੇ ਧੱਕਾ, ਕਿਉਂ ਮਾਰਿਆ ਤੁਹਾਨੂੰ?
ਬਸ ਸ਼ਰਾਬੀ ਹੋਇਆ ਸੀ, ਐਂ ਡੋਲ ਰਿਹਾ ਸੀ ਤੇ ਬਾਰ ਬਾਰ ਧੱਕਾ, ਫਿਰ ਗੇਟ ਤੇ ਅੰਦਰ ਆ ਜਾਏ, ਫਿਰ ਅੰਦਰ ਆ ਜਾਏ।
ਅੱਛਾ। ਹੂੰ ਹੂੰ। ਅੱਛਾ।
ਤੇ ਅਸੀਂ ਕਿਹਾ ਤੂੰ ਜਾ ਹੁਣ ਭਾਈ, ਛੱਡ ਖੜਾ।
ਹੂੰ।
ਫਿਰ ਅਸੀਂ ਪੁਲਿਸ ਨੂੰ ਰਿਪੋਰਟ ਕੀਤੀ ਇੱਕ ਰਾਤ ਨੂੰ।
ਕਾਰਨ ਕੀ ਸੀ ਧੱਕਾ ਮਾਰਨ ਦਾ?
ਹੈਂ,
ਕਾਰਨ ਕਿਉਂ ਮਾਰਿਆ?
ਇਹ ਦੁਬਾਰਾ ਕੀਤਾ ਨਾ,
ਨਹੀਂ ਨਹੀਂ, ਧੱਕਾ ਮਾਰਿਆ ਕਿਸ ਗੱਲੋਂ?
ਬਸ ਉਹ ਬਾਹਰ ਕੂੜਾ ਸੁੱਟਿਆ ਤੇ ਮੈਂ ਟੀ ਆਪਣੇ ਕੈਮਰੇ ਦੇਖ ਲਿਆ।
ਅੱਛਾ। ਹਾਂ ਹਾਂ।
ਮੈਂ ਫਟਾਫਟ ਬਾਹਰ, ਮੈਂ ਕਿਹਾ ਭਾਈ ਕਿਉਂ ਸੁੱਟ ਰਹੇ ਤੂੰ?
ਹਾਂ ਹਾਂ।
ਉਸ ਤੋਂ ਬਾਅਦ ਹਾਂ ਕਰਾਂਗੇ, ਕਰ ਲਓ। ਅੱਗੇ ਤੇ ਪੁਲਿਸ ਬੁਲਾਈ ਹੈ, ਪੁਲਿਸ ਨੇ ਕੀ ਕਰ ਲਿਆ ਮੇਰਾ?
ਹੂੰ ਹੂੰ। ਹੂੰ।
ਜਾਂ ਬੁਲਾ ਲਓ, ਮਾਂ ਭੈਣ ਦੀ ਗਾਲਾਂ ਸ਼ਰੇਆਮ ਕੱਢਣ ਲੱਗੇ।
ਅੱਛਾ, ਹੁਣ ਤੁਹਾਨੂੰ ਸੱਟ ਕਿੱਥੇ ਕਿੱਥੇ ਲੱਗੀ ਬਾਪੂ ਤੁਹਾਨੂੰ?
ਇਹ ਇੱਕ ਹੈ ਤੇ ਇੱਕ ਉਹਨੇ ਪੱਟੀ ਕਰਾਉਣੀ ਆ।
ਅੱਛਾ, ਸਿਰ ਤੇ ਤਾਂ ਨੀ ਲੱਗੀ ਕੋਈ?
ਸਿਰ ਤੇ ਮਾੜੀ ਮੋਟੀ, ਚਲੋ ਉਹ ਤਾਂ ਠੀਕ ਹੈ, ਕਿੱਥੇ ਅੱਖ ਤੇ
ਉਹਨੇ ਦਸਤਾਰ ਤੁਹਾਡੀ ਗਿਰੀ ਤੇ ਲੱਤ ਵੀ ਮਾਰੀ ਸੀ ਬੰਦੇ ਨੇ।
ਹੈਂ।
ਜਦੋਂ ਤੁਹਾਡੀ ਦਸਤਾਰ ਗਿਰੀ ਸੀ, ਲੱਤ ਲੁੱਤ ਵੀ ਮਾਰੀ ਤੁਹਾਡੇ?
ਹਾਂ ਲੈ, ਉਹ ਉਹ ਦਸ ਫੁੱਟ ਤੇ ਸੁੱਟੀ ਉਹਨੇ। ਉਹ ਵੀਡੀਓ 'ਚ ਹੈਗਾ ਸਾਰਾ ਕੁਛ, ਵੀਡੀਓ ਵਾਇਰਲ ਸਾਡੇ ਕੋਲ ਹੈਗੀ ਹੈ।
ਠੀਕ ਹੈ। ਪੁਲਿਸ ਨੂੰ ਪੁਲਿਸ ਵਾਲੇ ਕੀ ਕਹਿੰਦੇ ਹੁਣ? ਤੁਸੀਂ ਪੁਲਿਸ ਨੂੰ ਅੱਛਾ, ਕੀ ਕਹਿੰਦੇ ਪੁਲਿਸ ਵਾਲੇ ਕੀ ਕਹਿੰਦੇ?
ਅਸੀਂ ਐਫ ਆਈ ਆਰ ਕਰਾ ਦਿੱਤੀ। ਪੁਲਿਸ ਵਾਲੇ ਕਿਵੇਂ ਨਹੀਂ ਕਰਨਗੇ, ਅਸੀਂ ਤਾਂ ਉੱਤੋਂ ਦੀ। ਮੇਰੇ ਬੇਟੇ ਕਮਿਸ਼ਨਰ ਹੈ, ਇੱਕ ਚੀਫ ਇੰਜੀਨੀਅਰ ਹੈ ਬਿਜਲੀ ਬੋਰਡ, ਤੇ
ਅੱਛਾ ਅੱਛਾ। ਚਲੋ,
ਹੁਣ ਤੁਸੀਂ ਕੀ ਮੰਗ
ਉਹ ਹੈ ਤੇ
ਕੀ
ਕਰਦੇ ਹੋ?
ਆਊਟਸਾਈਡ ਹੈ।
ਮੰਗ ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ ਹੋ? ਕੀ ਮੰਗ ਕੀ ਕਰਦੇ ਹੋ ਇਨਸਾਫ?
ਕੌਣ?
ਕੀ ਕਹਿਣਾ ਕੀ ਚਾਹੁੰਦੇ ਹੋ? ਮੰਗ ਕੀ ਕਰਦੇ ਹੋ?
ਪ੍ਰਸ਼ਾਸਨ ਤੋਂ ਕੀ, ਪੁਲਿਸ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਤਾਂ ਮੰਗ ਕਰਦੇ ਆ, ਕਾਰਵਾਈ ਕਰੋ ਇਹਨੂੰ।
ਅੱਛਾ ਜੀ।
ਹਾਂ।
ਤੇ ਹੁਣ ਤੁਸੀਂ ਹਸਪੀਟਲ ਆਏ ਸੀਗੇ?
ਹੈਂ?
ਹਸਪੀਟਲ
ਹਸਪੀਟਲ ਆਏ ਹੋ ਹੁਣ ਤੁਸੀਂ?
ਪਹਿਲਾਂ ਅਸੀਂ ਸਿਵਲ ਹਸਪਤਾਲ ਤੋਂ ਕਰਾ ਚੁੱਕੇ ਹਾਂ ਐਮ ਐਲ ਆਰ, ਉਹ ਕੀ ਕਹਿੰਦੇ ਮੈਡੀਕਲ ਰਿਪੋਰਟ।
ਹਸਪੀਟਲ ਪੱਟੀ। ਠੀਕ ਹੈ ਜੀ। ਠੀਕ।
ਅਤੇ ਹੁਣ ਫਿਰ ਉਹ ਕਹਿੰਦੇ ਤੁਸੀਂ ਬਾਹਰੋਂ ਜਿੱਥੋਂ ਨੇੜਿਓਂ ਕਰਾ ਲੈਣਾ, ਹੁਣ ਉੱਥੇ ਪੱਟੀ ਕਰਾਉਣਾ।
ਪੱਟੀ ਕਰਾਉਣਾ।
ਹਾਂ।
ਠੀਕ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਗੁਆਂਢੀ ਕੁਲਬੀਰ ਸਿੰਘ ਤੇ ਧਾਰਾ ਦੋ ਸੌ ਪਚਾਨਵੇਂ ਦਾ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।